ਦਲਵੀਰ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੇਰੇ ਘਰ ਪੰਜਾਬ ਪ੍ਰਧਾਨ ਭੂਪੇਸ਼ ਬਘੇਲ ਨਾਲ ਆਏ ਗੋਲਡੀ ਦਾ ਸਵਾਗਤ ਕਰਨਾ ਪਿਆ। ਕੋਈ ਵੀ ਆਗੂ ਜੋ ਪਾਰਟੀ ਛੱਡ ਕੇ ਗਿਆ ਏ, ਜੇਕਰ ਉਹ ਵਾਪਸ ਆਉਂਦਾ ਏ ਤਾਂ ਉਹ ਇੱਕ ਨੇਤਾ ਵਜੋਂ ਨਹੀਂ, ਇੱਕ ਵਰਕਰ ਵਜੋਂ ਪਾਰਟੀ ਦੇ ਵਿੱਚ ਵਾਪਸ ਆਵੇਗਾ। ਹੁਣ ਉਸ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਪਵੇਗਾ ਅਤੇ ਲੜਨਾ ਪਵੇਗਾ। ਦੇਖੋ ਇਸ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਹੋਰ ਕੀ ਕੁਝ ਕਿਹਾ।
जी पार्टी में शामिल हो गए तो क्या किसी
वापसी हुई है congress में।
चलो, मैंने मैंने किसी भाई, मैंने किसी इंडिविजुअल की बात ना करनी है, मैं एक पार्टी की बात करने आया हूं।
शर्तों पे उन्हें शामिल किया गया है?
जो भी पार्टी में आता है, मोस्ट welcome है।
पर
ਤੁਹਾਡੇ ਘਰ ਸ਼ਾਮਲ ਹੋਏ ਨੇ
congress का
कहीं ना कहीं सर।
ਗੋਲਡੀ? ਗੋਲਡੀ ਤੁਹਾਡੇ ਘਰ ਆ ਕੇ ਸ਼ਾਮਲ ਹੋਏ ਨੇ?
congress ਮੇਰੇ ਹੀ ਹੋਏ ਨੇ, ਬਟ ਪ੍ਰਧਾਨ ਜੀ ਦੇ ਨਾਲ ਆਏ ਸੀ। ਜਿਹੜਾ ਪ੍ਰਧਾਨ ਜੀ ਦੇ ਨਾਲ ਆਏਗਾ, ਉਹਨੂੰ ਮੈਨੂੰ welcome ਹੀ ਕਰਨਾ ਪਏਗਾ। ਸੋ
ਤੁਸੀਂ ਪਹਿਲਾਂ ਕਿਹਾ ਸੀ ਕਿ ਜਿਹੜੇ ਔਖੇ ਵੇਲੇ 'ਚ ਪਾਰਟੀ ਛੱਡ ਕੇ ਗਏ, ਉਹਨਾਂ ਨੂੰ ਸ਼ਾਮਲ ਨਹੀਂ ਕਰਾਉਂਗੇ।
ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ ਜੀ।
ਨਹੀਂ, ਤੁਸੀਂ ਕਿਹਾ ਸੀਗਾ, ਤੁਹਾਡੀ ਗੱਲ ਦਾ ਪੁੱਛ ਰਿਹਾ।
ਤੁਸੀਂ ਆਪ ਆਪ ਦੀ ਪਾਰਟੀ ਦਾ ਸਵਾਲ ਮੈਨੂੰ ਨਾ ਕਰੋ।
Sir,
ਹਾਂਜੀ, ਚਲੋ
ਨਹੀਂ, ਤੁਸੀਂ ਇਹ ਬਿਆਨ ਦਿੱਤਾ ਸੀਗਾ।
A I C C
ਛੱਡ, ਮੈਂ ਕਿਹਾ ਸੀ ਤੇ ਮੈਂ ਕਰ ਦਿੱਤਾ।
ਹਾਂ,
ਮੈਂ ਜੋ ਕੁਝ ਕਿਹਾ ਸੀ ਕਰ ਦਿੱਤਾ, ਜਿੰਨਾ ਚਿਰ ਡੱਕਣਾ ਸੀ ਡੱਕ ਦਿੱਤਾ। ਹੁਣ ਉਹ ਪ੍ਰਧਾਨ ਜੀ ਦੇ ਨਾਲ ਆ ਗਿਆ, ਸਹਿਮਤੀ ਨਾਲ ਆਇਆ, ਜੇ ਆ ਗਿਆ ਕੋਈ ਗੱਲ ਨਹੀਂ।
ਬਾਕੀ ਵੀ ਸ਼ਾਮਲ ਕਰਾਓਗੇ ਜਿਹੜੇ ਛੱਡ ਕੇ ਗਏ?
ਜਿਹਦਾ ਜੀ ਕਰੇਗਾ। ਛੱਡ ਕੇ ਕਿਉਂ ਗਏ? ਬਹੁਤ ਸਾਰੇ ਲੋਕ ਆਣਗੇ, ਆਂਦੇ ਹੀ ਉੱਥੇ ਹੁੰਦੇ ਨੇ। ਉਸ ਉਸ ਮੇਲੇ ਦੇ ਵਿੱਚ ਹੀ ਭਲਵਾਨ ਆਉਂਦੇ ਨੇ ਜਿੱਥੇ ਪਤਾ ਹੋਏ ਕਿ ਲੋਕ ਵੇਖਣ ਨੂੰ ਵੀ ਆਣਗੇ ਤੇ ਉਹਦੇ ਵਿੱਚ ਕੋਈ ਚੰਗਾ ਇਨਾਮ ਵੀ ਸਾਨੂੰ ਮਿਲੇਗਾ। ਜਿਸ ਜਿਸ ਮੇਲੇ ਦੇ ਵਿੱਚ ਪਤਾ ਹੋਏ ਕਿ ਕੋਈ ਵੇਖਣ ਵੀ ਨਹੀਂ ਆਣਾ ਤੇ ਇਨਾਮ ਵੀ ਨਹੀਂ ਮਿਲਣਾ, ਉਧਰ ਕੋਈ ਪਹਿਲਵਾਨ ਜਾ ਕੇ ਘੋਲ ਨਹੀਂ ਲੜਨਾ ਚਾਹੁੰਦਾ। ਸੋ congress ਦੇ ਵੱਲ ਹੀ ਹੁਣ ਆਪ ਨੂੰ ਛੱਡਣ ਦਾ ਟਾਈਮ, ਬਾਕੀ ਪਾਰਟੀਆਂ ਨੂੰ ਛੱਡਣ ਦਾ ਟਾਈਮ ਆ ਰਿਹਾ, congress ਦੇ ਵਿੱਚ ਰਲਣ ਦਾ ਟਾਈਮ ਆ ਰਿਹਾ। ਹੁਣ ਜੇ ਇੱਕ ਗੱਲ ਮੈਂ ਕਲੀਅਰ ਕਰ ਦਵਾਂ, ਜਿਹੜਾ ਵੀ ਆ ਰਿਹਾ, ਕਿਸੇ ਨੂੰ ਵੀ ਕਿਸੇ ਬਿਨਾਂ ਸ਼ਰਤ ਤੋਂ ਲਿਆ ਜਾਏ। ਕੋਈ ਸ਼ਰਤ ਨਹੀਂ ਕਿਸੇ ਦੀ, ਕਿਸੇ ਨੂੰ ਕੋਈ ਚੀਜ਼ ਪ੍ਰੋਮਿਸ ਨਹੀਂ ਕੀਤੀ ਗਈ। ਉੱਥੇ ਜਾ ਕੇ ਮੈਦਾਨ 'ਚ ਲੜਨਾ ਪਏਗਾ ਤੇ ਵਰਕਰ ਕੰਮ ਸ਼ੁਰੂ ਕਰਨਾ ਪਏਗਾ। ਜਿਹੜਾ ਛੱਡ ਕੇ ਗਿਆ ਸੀ ਉਦੋਂ ਲੀਡਰ ਸੀ, ਜਿਹੜਾ ਹੁਣ ਆਏਗਾ ਉਹ ਐਜ਼ ਅ ਵਰਕਰ ਆਏਗਾ। ਹਰ ਆਦਮੀ ਜਿਹੜਾ ਉੱਥੇ ਕੰਮ ਕਰ ਰਿਹਾ, ਉਹਨੂੰ ਫੇਰ ਓਪਰਚੁਨਿਟੀ ਦਿੱਤੀ ਜਾਏਗੀ। ਹਾਂਜੀ,
सर, अधिवेशन में राहुल गांधी जी ने एक बड़ी बात कही थी कि जिला अध्यक्षों को शक्तियां दी जाएगी और अधिवेशन में जो प्रस्ताव पारित हुए हैं, उनको punjab की जनता तक किस तरीके से पहुंचाने का काम।
इसीलिए यही तो है। देखिए, दो साल पहले हम ग्रास रूट ग्रास रूट पर ये सारी बात को लेकर जा रहे हैं और जिस आदमी का काम है वो नीचे तक नजर की हमारी पार्टी है और punjab के लोगों को देखो, एक ऐसी जमात की जरूरत है जो punjab में लॉ एंड ऑर्डर जिस जो बुरा हाल है, उसको कौन सी पार्टी ऐसी सक्षम है जो punjab में अमन और शांति एक दफा फिर लाए और punjab की बिगड़ती हुई इकोनॉमिक जो सिचुएशन है, उसको कौन सी पार्टी है जो रोकने में सक्षम है और punjab को एक दफा फिर पुनर् सुरजीत करने में कामयाब होगी। सो ये हमारे सारे चैलेंज।
ਅਕਾਲੀ ਦਲ ਦਾ ਅਕਾਲੀ ਦਲ ਦਾ ਨਵਾਂ ਪ੍ਰਧਾਨ ਲਾਇਆ ਜਾ ਰਿਹਾ।
ਉਹਦਾ ਸਾਡਾ ਕਨੈਕਸ਼ਨ ਹੀ ਕੋਈ ਨਹੀਂ। ਅਕਾਲੀ ਦਲ ਇੱਕ ਵੱਖਰੀ ਜਮਾਤ ਹੈ। ਜਿਹੜਾ ਵੀ ਪ੍ਰਧਾਨ ਬਣੇਗਾ, ਸਾਡਾ ਬੈਸਟ ਆਫ ਲੱਕ ਹੈ ਉਹਨੂੰ। ਉਹ ਵੱਖਰੀ ਜਮਾਤ ਹੈ, ਵੱਖਰੀ ਪਾਰਟੀ ਹੈ। ਕਿਸੇ ਪਾਰਟੀ ਦਾ ਵੱਖਰਾ ਪ੍ਰਧਾਨ ਆ ਰਿਹਾ, ਉਹ ਪਾਰਟੀ ਜਾਣੇ ਜੀ, ਉਹਦੇ ਸਾਡਾ ਕੋਈ ਸਾਡੀ ਕੋਈ ਦਿਲਚਸਪੀ ਉਸ ਗੱਲ ਨਾਲ ਨਹੀਂ। ਬਟ ਇਹ ਜ਼ਰੂਰ ਹੈ ਕਿ ਕਿਸੇ।